ਤਾ ਦਿਲ ਕਰਦਾ ਮਾੜਾ ਪਾਵਾਂ ਮੈਂ ਕੌਣ ਚਾਹੁੰਦਾ ਇੱਥੇ ਮਰ ਮਰ ਕੇ ਜਿਉਣਾ ਕੀਦਾ ਦਿਲ ਕਰ ਫੈਮਿਲੀ ਤੋਂ ਦੂਰ ਜਾਵਾਂ ਮੈਂ ਹੀ ਦਾ ਦਿਲ ਕਰੇ ਨਾ ਉਡਾਰੀ ਜਾਵਾਂ ਮਾਰ 6 ਮਹੀਨੇ ਇੰਡੀਆ ਤੇ 6 ਮਹੀਨੇ ਬਾਹਰ ਹੀ ਦਾ ਦਿਲ ਕਰੇ ਨਾ ਕਮਾਈ ਕਰਾਂ ਮੈਂ ਤੀਜੇ ਦਿਨ ਘੁੰਮਣ ਲਈ ਹੋ ਜਾਵਾਂ ਫਰਾਰ ਹੀ ਦਾ ਦਿਲ ਕਰੇ ਲਾਈਫ ਚਿੱਲ ਹੋਵੇ ਨਾ ਤੂੰ ਨਾ ਖੜੀ ਯਾਰ ਨੂੰ ਜੇ ਮਿਲ ਹੋਵੇ ਨਾ ਮਣੀ ਦਾ ਇਹ ਦਿਲ ਕਰੇ ਉੱਡ ਹੁਣ ਟਾਣੀ ਨੂੰ ਹਲਾਵਾ ਮੈਂ ਹੀ ਦਾ ਦਿਲ ਕਰਦਾ ਏ ਸੁੱਕੀ ਖਾਵਾ ਮੈਂ ਹੀ ਦਾ ਦਿਲ ਕਰਦਾ ਏ ਮੜਾ ਪਾਵਾ ਮੈਂ ਕੌਣ ਚਾਹਦਾ ਇੱਥੇ ਮਰ ਮਰ ਕੇ ਜਿਉਣਾ ਕੀ ਦਾ ਦਿਲ ਕਰ ਫੈਮਲੀ ਤੋਂ ਦੂਰ ਜਾਵਾ ਮੈਂ ਹੀ ਦਾ ਦਿਲ ਕਰਦਾ ਏ ਸੁੱਕੀ ਖਾਵਾ ਮੈਂ ਹੀ ਦਾ ਦਿਲ ਕਰਦਾ